holland, John Deere ਤੇ ਸਵਰਾਜ ਵਰਗੇ ਜੇ ਇੱਕੋ ਵਾਹਣ ਦੇ ਵਿੱਚ ਹੀ ਚਲਾਏ ਹੋਏ ਆ। ਆਪਣੇ ਚਾਰੇ ਟਰੈਕਟਰ ਆਪਣੇ ਆਪਦੇ ਹੀ ਆ, ਆਪਣੇ ਯਾਰ ਮਿੱਤਰ ਦੇ ਹੀ ਆ। ਆਜੋ ਦੇਖੀਏ ਕਰਾਂ ਜੇ ਇਹਨਾਂ ਨੂੰ ਚਲਾ ਕੇ ਕਰਾਂ। ਚੱਲਦੇ ਆ ਤਿੰਨੇ ਇੱਕ ਹੀ ਖੇਤ ਦੇ ਵਿੱਚ, ਅੱਠ ਸੌ ਪਚਵੰਜਾ, ਛੱਤੀ ਤੀਹ ਸਪੈਸ਼ਲ ਤੇ ਤਰਵੰਜਾ ਦਸ, ਤੇ ਮਗਰ ਚੱਲਦਾ ਚੁਰੰਜਾ ਜ਼ੀਰੋ ਪੰਜ ਮਗਰ ਉਹਦੇ ਪਲਾਓ ਤੇ। ਕਿਵੇਂ ਲੱਗਦਾ ਵੀ ਤਿੰਨੇ ਚਾਰੇ ਇਕੱਠੇ, ਚਾਰੇ ਤਿੰਨ ਇੱਕ ਇੱਕ ਵਾਹਣ ਚ, ਤੇ ਉਹ ਮਗਰ holland ਮਗਰ ਪਲਾਓ ਮਾਰੀ ਜਾਂਦਾ ਚੁਰੰਜਾ ਜ਼ੀਰੋ ਪੰਜ, ਉਹ ਪਿੱਛੇ ਆ ਦੋ ਢਾਈ ਕਿੱਲੇ ਪਿੱਛੇ ਹਟਮਾ। ਤੇ ਕਿਵੇਂ ਲੱਗ ਰਹੇ ਆ ਉਹ ਦੱਸਿਓ ਕਰਾਂ ਫਿਰ। ਆਜੋ ਬਣਾਈਏ ਵੀਡੀਓ, ਕਰਦੇ ਆ ਸ਼ੁਰੂਆਤ। ਅੱਠ ਸੌ ਪਚਵੰਜਾ ਏ ਬੀ ਸੀ ਵਾਲਾ, ਜਾਣੀ ਕਿ ਲੋ ਹਾਈ ਮੀਡੀਅਮ ਵਾਲਾ, ਇਹ ਡੈਕ ਡੁੱਕ ਵਗੈਰਾ ਵੱਡਾ ਲਾਇਆ ਹੋਇਆ ਬੰਟੀ ਉਹਨਾਂ ਨੇ। ਉਹ ਟਰੈਕਟਰ ਅਮਨਾ ਵੀਰ ਆਪਣਾ ਚਲਾਉਂਦਾ, ਉਹ ਵੀਰ ਦੇ ਟਰੈਕਟਰ ਨੇ holland ਤੇ ਤਰਵੰਜਾ ਦਸ ਤੇ ਉਹ John Deere ਚੁਰੰਜਾ ਜ਼ੀਰੋ ਪੰਜ ਪਲਾਓ ਵਾਲਾ ਜਿਹੜਾ ਚੱਲਦਾ ਵਾ। ਇਹ ਤਿੰਨ ਟਰੈਕਟਰ ਵੀਰ ਦੇ ਆ। ਆਹ ਆਪਣੇ ਬੰਟੀ ਵੀਰ ਦਾ ਵਾ, ਗੁਰੂਸਰ ਤੋਂ ਹੀ ਆ ਮੁੰਡਾ। ਤੇ ਸਫਾਈ ਵਗੈਰਾ ਚੈੱਕ ਕਰ ਸਕਦੇ ਆ, ਆਲੂ ਲੱਗਣੇ ਆ ਇੱਥੇ ਵੀ। ਤੇ ਟਰੈਕਟਰ ਟਰੂਟਰ ਚੰਗੇ ਜ਼ੋਰ ਮਾਰਦੇ ਆ ਸਾਰੇ ਹੀ, ਤੇ ਬਿਨਾਂ ਮੋਡੀਫਿਕੇਸ਼ਨ ਤੋਂ ਨੇ ਹਲੇ। ਤੇ ਛੱਤੀ ਦੀ ਵੀ ਬਿਨਾਂ ਮੋਡੀਫਿਕੇਸ਼ਨ ਤੋਂ, ਤੇ ਨਾ ਇਹਦਾ ਕੋਈ ਤੇਲ ਤੂਲ ਵਧਾਇਆ ਹਲੇ ਤੱਕ ਕੁਛ ਨਹੀਂ। ਨਾਲੇ ਕਿ ਵੀਰ ਕਹਿੰਦਾ ਵੀ ਚੱਲ ਆਪਾਂ ਹਲੇ ਚਲਾ ਲਈਏ, ਵੀ ਸੌ ਡੇਢ ਸੌ ਡੇਢ ਸੌ ਘੰਟਾ ਚਲਾ ਲਈਏ, ਤੇ ਵੀ ਉਦੋਂ ਬਾਅਦ ਚ ਫਿਰ ਦੇਖਦੇ ਆ ਕੀ ਬਣਦਾ, ਤੇ ਲੋੜ ਪਈ ਤਾਂ ਫਿਰ ਤੇਲ ਤੂਲ ਵਧਵਾ ਲੈਣਗੇ। ਵੈਸੇ ਜੇ ਵਧਵਾ ਲਈਏ ਇਹ ਤਾਂ ਚੰਗਾ ਹੀ ਆ, ਜੇ ਵਧਵਾ ਲਈਏ ਤਾਂ ਸਾਰੇ ਟਰੈਕਟਰ ਦਾ ਤੇਲ ਮਾੜੇ ਮੋਟੇ ਵਧਵਾਉਣੇ ਜ਼ਰੂਰੀ ਹੁੰਦੇ ਆ। ਉਹ ਐਂ ਹੁੰਦਾ ਵੀ ਚੱਲ ਵੀ ਅੰਡਰਲੋਡ ਰਹਿਣ ਲੱਗੇ ਨੇ ਚੀਜ਼ ਵੀ। ਹੁਣ ਜੇ ਮੰਨ ਲਾ ਟਰੈਕਟਰ ਦਬਦਾ ਵੀ ਆ, ਜੇ ਚੱਕਰ ਸੌ ਦੋ ਸੌ ਚੱਕਰ ਟਰੈਕਟਰ ਜੇ ਦੌੜਦਾ ਵੀ ਆ, ਤਾਂ ਤੇਲ ਵਧਾਉਣ ਦਾ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਵੀ ਉਹ ਨਾਲ ਵਧੀਆ ਹੋ ਜਾਂਦਾ ਹੁੰਦਾ। ਬਾਕੀ ਤੁਸੀਂ ਦੱਸੋ ਵੀ ਕਿਹੜੇ ਕਿਹੜੇ ਏਰੀਏ ਦੇ ਵਿੱਚ ਆਪਣੀ ਵੀਡੀਓ, ਜਿਹੜੇ ਵੀਡੀਓ ਦੇ ਕਮੈਂਟ ਜ਼ਰੂਰ ਕਰ ਦਿਓ ਵੀ ਕਿਹੜੇ ਕਿਹੜੇ ਏਰੀਏ 'ਚ ਆਲੂ ਲੱਗ ਗਏ ਤੇ ਬੀ ਵਗੈਰਾ ਕਿਹੜਾ ਕਿਹੜਾ ਜ਼ਿਆਦਾ ਬੈਸਟ ਆ ਤੇ ਕਿਹਦਾ ਜਾਣੀ ਕਿ ਅੱਜ ਕੱਲ੍ਹ ਜ਼ਿਆਦਾ ਟ੍ਰੈਂਡ ਆ। ਅੱਜ ਦਾ ਹੋ ਗਿਆ ਜੀ, ਐਲ ਏ ਦਾ, ਐਲ ਆਰ ਹੋ ਗਿਆ, ਜੋਤੀ ਹੋ ਗਿਆ, ਹਨਾ, ਜਿਹੜੇ ਜਿਹੜੇ ਜਿਵੇਂ ਚੱਲਦੇ ਆ ਡਾਇਮੰਡ ਵਗੈਰਾ, ਕਿਹਦਾ ਜਾਣੀ ਕਿ ਰੇਟ ਵਗੈਰਾ ਬੈਸਟ ਰਹਿੰਦਾ ਵਾ, ਜ਼ਰੂਰ ਦੱਸਿਓ। ਇੱਥੇ ਹਲੇ ਕੋਈ ਟਰੈਕਟਰ ਡੈਕ ਵਗੈਰਾ ਕੁਛ ਨਹੀਂ, ਹਲੇ ਬਿਲਕੁਲ ਸਿੰਪਲ ਆ ਇਹ। ਉਹ ਤਾਂ ਟਰੈਕਟਰ ਉਹਦੇ ਤੇ ਡੈਕ ਲੱਗਿਆ ਹੋਇਆ, ਉਹਦੇ ਉੱਤੇ ਵੀ ਨਹੀਂ ਲੱਗਿਆ ਹੋਇਆ John Deere ਦੇ ਉੱਤੇ, ਤੇ ਨਾ ਉਹ ਚੁਰੰਜਾ ਜ਼ੀਰੋ ਪੰਜ ਤੇ ਲੱਗਿਆ ਹੋਇਆ। ਏਦਾਂ ਸਿੰਪਲ ਹੀ ਚੱਲਦੇ ਆ। ਤੇ ਉਹ ਆਪਣਾ ਕਾਲਾ ਵੀਰਾ ਫੋਨ ਵਗੈਰਾ ਆ ਗਿਆ ਕਰਕੇ ਉਹਨਾਂ ਦਾ ਉਤਰਿਆ, ਪਹਿਲਾਂ ਪਲਾਓ ਮਾਰਦਾ ਸੀ ਉਹ। ਤੇ ਬਾਕੀ ਜ਼ਮੀਨ ਦੱਸੋ ਵੀ ਕਿਵੇਂ ਬਣਦੀ ਆ ਵਧੀਆ। ਉੱਤੇ ਰੋਟਾਵੇਟਰ ਹਲੇ ਦੁਬਾਰਾ ਫੇਰ ਇੱਕ ਵਾਰ ਵਾਹੀ ਜਾਊ, ਫੇਰ ਸੌਖਾ ਹੋ ਜੂ, ਨਾਲੇ ਕਿ ਵੱਟ ਬੁੱਟ ਪੂਰੀ ਵਧੀਆ ਬਣ ਜੂ। ਗੱਲ ਵੀ ਚੰਗੀ ਆ, ਖੁਸ਼ਕ ਨਹੀਂ ਹੈਗੀ ਗੀ, ਨਾਲੇ ਕਿ ਵਧੀਆ ਵਾ, ਵੱਟ ਬੁੱਟ ਪੂਰੀ ਵਧੀਆ ਬਣੂ। ਗ੍ਰਾਮੇ ਮਸ਼ੀਨ ਨਾਲ ਆਲੂ ਵਗੈਰਾ ਬੀਜਣੇ ਆ। ਕੀ ਹੋ ਗਿਆ ਉਤਰਿਆ ਆ? ਕੀ ਹੋ ਗਿਆ ਉਤਰਿਆ?
ਔਰ ਰੇਹ ਵਗੈਰਾ ਆ ਗਿਆ, ਵੀਰ ਕਹਿੰਦਾ ਵੀ ਤਾਂ ਆਪਾਂ ਮੁੜ ਚੱਲੇ। ਬਾਕੀ ਰੇਹ ਦੀ ਕਿੱਲਤ ਮੇਰੇ ਹਿਸਾਬ ਨਾਲ ਹਲੇ ਚੱਲ ਰਹੀ ਆ ਹਲੇ, ਤੇ ਕਿੱਥੇ ਕਿੱਥੇ ਪ੍ਰੋਬਲਮ ਹੈਗੀ ਆ ਤੇ ਕਿੱਥੇ ਕਿੱਥੇ ਪ੍ਰੋਬਲਮ ਸੋਲਵ ਹੋ ਗਈ, ਇਹ ਵੀ ਜ਼ਰੂਰ ਦੱਸ ਦਿਓ ਵੀ ਸਾਡੇ ਵੀ ਘੱਟ ਹੀ ਮਿਲਦਾ ਰੇਹ ਹਲੇ, ਪੂਰਾ ਨਹੀਂ ਮਿਲਦਾ ਹੈਗਾ ਜਿਵੇਂ ਆਪਾਂ ਨੂੰ ਲੋੜ ਆ। ਆਲੂ ਆਲੂ ਵਾਲੇ ਵੀਰ ਭਰਾਵਾਂ ਨੂੰ ਗਾਂਹ ਕਣਕ ਬੀਜਣੀ ਆ ਤੇ ਰੇਹ ਦਾ ਆਪਾਂ ਨੂੰ ਚਲੋ ਬਾਰਾਂ ਮਹੀਨੇ ਤੀਹ ਦਿਨ ਦੀ ਜ਼ਰੂਰਤ ਪੈਂਦੀ ਪੈਂਦੀ ਆ, ਪਰ ਵੈਸੇ ਆਲੂਆਂ ਕਰਕੇ ਜ਼ਿਆਦਾ ਜ਼ਰੂਰਤ ਪੈਂਦੀ ਆ ਖਾਸ ਕਰਕੇ ਨਾ, ਕਿਉਂਕਿ ਆਲੂਆਂ ਦੇ ਵਿੱਚ ਰੇਹ ਇੱਕ ਗੱਟੂ ਤੋਂ ਉੱਪਰ ਉੱਪਰ ਪੈਣਾ ਹੁੰਦਾ, ਡੇਢ ਗੱਟੂ ਮੰਨ ਕੇ ਚਲੋ ਹਨਾ ਪਾਉਣਾ ਹੁੰਦਾ ਤੇ ਆਲੂਆਂ ਦੇ ਉੱਤੇ। ਤੇ ਬਾਕੀ ਤੁਸੀਂ ਜ਼ਰੂਰ ਦੱਸਿਓ। ਬਾਕੀ ਟਰੈਕਟਰ ਚੱਲਦੇ ਤੇ ਟਰੈਕਟਰ ਕਿਹਨੂੰ ਕਿਹਨੂੰ ਕਿਹੜਾ ਕਿਹੜਾ ਟਰੈਕਟਰ ਪਸੰਦ ਆ, ਵੀ ਟਰੈਕਟਰ ਸਾਰੇ ਹੀ ਆਪੋ ਆਪਣੇ ਪਾਵਰ ਦੇ ਹਿਸਾਬ ਨਾਲ ਸਾਰੇ ਟਰੈਕਟਰ ਜ਼ੋਰ ਮਾਰਦੇ ਹੁੰਦੇ ਆ। ਜਿਵੇਂ ਅੱਠ ਸੌ ਪਚਵੰਜਾ ਟਰੈਕਟਰ ਆ, ਇਹ ਕਾਪੀ ਦੇ ਉੱਤੇ ਪੰਜਾਹ ਵਾ। ਜਿਹੜਾ ਸਪੈਸ਼ਲ ਆ ਇਹਨੂੰ ਟਰਬੋ ਲੱਗਿਆ ਕਰਕੇ ਪੰਜਾਹ ਇਹ ਹੈ, ਇਹ ਵੀ ਕਾਪੀ ਉੱਤੇ ਪੰਜਾਹ ਹੀ ਆ, ਸਾਢੇ ਅਠਵੰਜਾ, ਬਟ ਇਹ ਟਰਬੋ ਲੱਗਿਆ ਕਰਕੇ ਪਚਵੰਜਾ ਚ ਆ ਜਾਂਦੇ ਨੇ। ਛੱਤੀ ਦੀ ਜਿਹੜਾ ਇੱਕ ਸੈਂਪਲ ਆਉਂਦਾ ਵਾ, ਉਹ ਜਾਣੀ ਕਿ ਪਹਿਲਾਂ ਵਾਲਾ ਜਿਹੜਾ ਜਿਹਨੂੰ ਆਪਾਂ ਸੁਪਰ ਕਹਿ ਦਿੰਦੇ ਆ, ਉਹ ਪੰਜਾਹ ਚ ਆਉਂਦਾ। ਜਿਹੜਾ ਸਪੈਸ਼ਲ ਐਡੀਸ਼ਨ ਆ ਉਹ ਪਚਵੰਜਾ ਚ ਆਉਂਦਾ ਟਰਬੋ ਟਰਬੋ ਲੱਗਿਆ ਕਰਕੇ। ਜਿਵੇਂ ਅੱਜ ਕੱਲ੍ਹ ਨੋਵੋ ਆਉਂਦਾ ਪੀ ਐਸ, ਜਿਹਨੂੰ ਆਪਾਂ ਨੋਵੋ ਪੀ ਐਸ ਕਹਿ ਦਿੰਦੇ ਆ, ਉਹ ਦੋਨੇ ਕੈਟਾਗਰੀਆਂ ਦੇ ਵਿੱਚ ਹੀ ਆ ਜਾਂਦਾ, ਟਰਬੋ ਨਾਨ ਟਰਬੋ। ਪਹਿਲਾਂ ਸੈਂਪਲ ਦਿੰਦੀ ਆ ਕੰਪਨੀ, ਜੇ ਲਵਾਉਣਾ ਤਾਂ ਆਪਾਂ ਕੰਪਨੀ ਦੇ ਵਿੱਚ ਆਪਾਂ ਉਹ ਲਵਾ ਸਕਦੇ ਹਾਂ, ਉਹ ਆਪਣੀ ਆਪ ਦੀ ਇੱਛਾ ਵਾ। ਫਿਰ ਉਹ ਪਚਵੰਜਾ ਸਤਵੰਜਾ ਐਚ ਪੀ ਬਣ ਜਾਂਦਾ ਉਹ। ਕਾਪੀ ਦੇ ਉੱਤੇ ਪਹਿਲਾਂ ਉਹ ਪੰਜਾਹ ਹੀ ਆਊਗਾ, ਪਰ ਉਹ ਟਰਬੋ ਲਾ ਕੇ ਉਹ ਪਚਵੰਜਾ ਸਤਵੰਜਾ ਐਚ ਪੀ ਬਣ ਜਾਂਦਾ ਵਾ, ਪੀ ਐਸ ਨੋਵੋ ਆ ਜਿਹੜਾ। ਮਾਸ਼ੋ ਚੱਲਦਾ ਇਹਦੇ ਪਿੱਛੇ ਅੱਠ ਸੌ ਪਚਵੰਜਾ ਪਿੱਛੇ ਅੱਠ ਫੁੱਟਾ। ਆਹ ਸ਼ਕਤੀਮਾਨ, ਆਹ ਸ਼ਕਤੀਮਾਨ ਦਾ।
ਘੁਮਾਉਣੇ ਆ ਇਹ ਸਿਰੇ ਜਾ ਕੇ, ਸਿਰੇ ਜਾ ਕੇ ਘੁਮਾਉਣੇ ਆ, ਭੁੱਲ ਨਾ ਜਾਈ। ਆ ਇਹਦਾ ਕੁਛ ਨਹੀਂ ਹੁੰਦਾ, ਇੱਕ ਗੇੜਾ ਜਿਹਾ ਲਿਆ ਆ ਟਾਈਮ ਨਾਲ, ਫੇਰ ਪਤਾ ਲੱਗ ਜਾਣਾ ਬਸ ਸਹੀ। ਇੱਕ ਪਹਿਲਾ ਗੇੜਾ ਆ ਗਿਆ, ਹਿਸਾਬ ਆ ਜਾਣਾ। ਜਾ ਕੀ ਹੁੰਦੀ ਆ ਪਹਿਲੇ ਪਹਿਲੇ ਐਪਲੀਮੈਂਟ ਦੀ, ਜਿਹੜਾ ਆਪਾਂ ਨਵਾਂ ਸੰਦ ਲੈ ਕੇ ਆਉਂਦੇ ਕੋਈ ਨਾ ਕੋਈ ਜਿਹੜਾ ਵੀ ਆਪਾਂ ਹਾਂ ਕਰਦੇ ਚਗਲੇ ਘੂਟਲੇ। ਹੁਣ ਤੂੰ ਨਾ ਕਹਾਂ ਜਾ ਕੇ ਭੁੱਲ ਜੀ ਸਿਰੇ ਤੇ। ਬਸ ਸਿੱਖਣਾ ਸਿੱਖਣਾ ਸਿੱਖਣਾ, ਬਸ ਸਿੱਖਿਆ ਗਿਆ, ਬਸ ਸਿੱਖਿਆ ਜਾਣਾ। ਪਹਿਲਾ ਗੇੜਾ ਹੀ ਹੁੰਦਾ ਮਾੜਾ ਜਿਹਾ, ਕਿਹੜਾ ਹਿਸਾਬ ਜਾ ਗਿਆ ਕੋਈ ਵੀ ਐਪਲੀਮੈਂਟ ਆ, ਪਹਿਲੇ ਗੇੜੇ ਹਿਸਾਬ ਜਾ ਗਿਆ, ਬਸ ਚੱਲ ਪੈਣਾ ਕੰਮ। ਦੋ ਚਾਰ ਮਿੰਟ ਹੀ ਹੁੰਦਾ ਵੀ ਕਿੱਥੇ ਲੈਫਟ ਰੱਖਣੀ ਆ, ਕਿੱਥੇ ਨਹੀਂ ਰੱਖਣੀ, ਸਾਰਾ ਕੁਝ ਹੋ ਜੂ ਸੈੱਟ। ਘੁਮਾ ਲੈ ਘੁਮਾ ਲੈ ਮੁੰਡੇ ਨੇ, ਘੁਮਾ ਲੈ ਵੀ, ਘੁਮਾ ਲੈ ਘੁਮਾ ਲੈ ਘੁਮਾ ਲੈ। ਬਾ ਓਕੇ ਆ ਕੰਮ ਜਮਾ, ਸਿੱਖ ਗਿਆ ਮੁੰਡਾ, ਬਸ ਸਿੱਖ ਗਿਆ ਸਿੱਖ ਗਿਆ। ਹੁਣ ਆਪਣੀ ਵਾਰੀ ਆ, ਹੁਣ ਆਪਾਂ ਵੀ ਸਿੱਖੀਏ। ਉਹ ਵੀ ਆਲੂ ਵਾਲਾ ਬਣ ਹੋਈ ਜਾਂਦਾ ਤਿਆਰ। ਬਾ ਕੱਲ੍ਹ ਨੂੰ ਤਕਰੀਬਨ ਤਕਰੀਬਨ ਆਲੂ ਹੋ ਸਕਦਾ ਬੀਜੇ ਜਾਣ, ਕਿਉਂਕਿ ਟੈਨ ਟਰੈਕਟਰ ਰੋਟਾਵੇਟਰ ਵਾਲੇ ਸ਼ਾਮ ਨੂੰ ਜ਼ਮੀਨ ਹੋ ਸਕਦਾ ਤਿਆਰ ਹੋਈ ਜਾਣੀ ਆ, ਮਾੜਾ ਮੋਟਾ ਹੀ ਰਹਿ ਜੂਗਾ ਕੋਈ, ਜਾਂ ਕੱਲ੍ਹ ਨੂੰ ਦਸ ਕੁ ਵਜੇ ਨੌ ਵਜੇ ਨੂੰ ਸਾਰੇ ਤਾਂ ਫਿਰ ਹੋਈ ਜਾਣੀ, ਉਸ ਤੋਂ ਬਾਅਦ ਆਲੂ ਬੀਜੇ ਜਾਣਗੇ ਇੱਥੇ ਭਾਈ। ਸ਼ਾਮ ਹੋ ਚੱਲੀ, ਸੂਰਜ ਢਲਣ ਵਾਲਾ ਹੀ ਆ ਹੁਣ ਬਸ, ਤੇ ਕੰਮ ਵੀ ਕਾਫੀ ਨਿਬੜ ਗਿਆ। ਲਓ ਦੋ ਟਰੈਕਟਰ ਇੱਧਰ ਆ ਚੁੱਕੇ ਆ ਹੁਣ, ਇੱਧਰ ਪਲਾਉ ਮਾਰ ਰਹੇ ਆ, ਵਿੱਚ ਰੁਕ ਗਏ ਸੀ, ਚੱਲ ਚਾਹ ਪਾਣੀ ਪੀਣ ਲੱਗ ਗਏ ਸੀ, ਤੇ ਨਹੀਂ ਤਾਂ ਸਾਨੂੰ ਤਾਂ ਸਿਰੇ ਪਹੁੰਚਣਾ ਸੀ ਕੰਮ, ਮਾੜਾ ਮੋਟਾ ਹੀ ਰਹਿਣਾ ਸੀਗਾ। ਤੇ ਇੱਧਰ ਦੁਬਾਰਾ ਲੱਗੇ ਹੋਏ ਆ ਦੂਰ ਦੇ ਉੱਤੇ ਸਾਈਡਾਂ ਸੁੱਟਾਂ ਲਾਉਣ ਦੁਬਾਰਾ ਚੰਗੀ ਤਰ੍ਹਾਂ।